ਆ ਕੰਗੜਾ ਰੌਣਾ ਦੀ ਐਮਰਜੈਂਸੀ ਫਿਲਮ ਰਿਲੀਜ਼ ਹੋਣ ਜਾ ਰਹੀ ਆ ਇਸ ਫਿਲਮ ਦੇ ਵਿੱਚ ਸਿੱਖਾਂ ਦੀ ਸ਼ੋਭੀ ਨੂੰ ਬਹੁਤ ਮਾੜਾ ਦਿਖਾਇਆ ਗਿਆ ਤੇ ਮੀਡੀਆ ਇਹ ਗੱਲ ਤੁਹਾਨੂੰ ਕਦੇ ਨਹੀਂ ਦੱਸੂਗਾ ਕਿਉਂਕਿ ਗੋਦੀ ਮੀਡੀਆ ਨਾਲ ਜਿਹੜਾ ਉਹਦਾ ਚਾਪਲੂਸੀ ਕਰਨ ਤੋਂ ਬੇਹਲ ਨਹੀਂ ਉਹਨੂੰ ਤਾਂ ਇਹਨਾਂ ਦੀਆਂ ਜੁਕਤੀਆਂ ਚੱਟਾਂ ਤੋਂ ਬੇਹਲ ਨਹੀਂ ਉਹ ਤੁਹਾਨੂੰ ਸੱਚਾਈ ਕਿੱਥੋਂ ਦੱਸ ਦੂ ਇਹ ਫਿਲਮਾ ਜਿਹੜੀ ਐਮਰਜੈਂਸੀ ਕੰਗੜਾ ਰੌਣਾ ਦੀ ਇਹ 1984 ਦੇ ਮਾਹੌਲ ਦੇ ਉੱਪਰ ਬਣੀ ਹੋਈ ਆ ਤੇ ਇਸ ਫ਼ਰਮ ਦੇ ਜਰੀਏ ਦੁਬਾਰੇ ਦੇਸ਼ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਪਹਿਲਾ ਸਵਾਲ ਤਾਂ ਇੱਥੇ ਮੇਰਾ ਸੈਂਸਰ ਬੋਰਡ ਨੂੰ ਆ ਵੀ ਤੁਸੀਂ ਕੰਗਣਾ ਰੌਣਾ ਦੀ ਆ ਐਮਰਜੈਂਸੀ ਫ਼ਿਲਮ ਤਾਂ ਰੀਲੀਜ਼ ਕਰਤੀ ਇਹਨੂੰ ਤਾਂ ਤੁਸੀਂ ਪਰミਸ਼ਨ ਦੇ ਦਿੱਤੀ। ਪਰ ਜਿਹੜੀ ਸਾਡੇ ਦਲਜੀਤ ਸਿੰਘ ਨੇ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਦੇ ਉੱਪਰ ਫ਼ਿਲਮ ਬਣਾਈ ਆ ਉਹ ਤੁਸੀਂ ਪਾਸ ਕਿਉਂ ਨਹੀਂ ਕੀਤੀ ਵੀ? ਐਮਰਜੈਂਸੀ ਫਿਲਮ ਰਿਲੀਜ਼ ਹੋਣ ਜਾ ਰਹੀ ਆ ਇਸ ਫਿਲਮ ਦੇ ਵਿੱਚ ਸਿੱਖਾਂ ਦੀ ਸ਼ੋਭੀ ਨੂੰ ਬਹੁਤ ਮਾੜਾ ਦਿਖਾਇਆ ਗਿਆ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਮੀਡੀਆ ਇਹ ਗੱਲ ਤੁਹਾਨੂੰ ਕਦੇ ਨਹੀਂ ਦੱਸੂਗਾ ਕਿਉਂਕਿ ਗੋਦੀ ਮੀਡੀਆ ਨਾਲ ਜਿਹੜਾ ਉਹਨਾਂ ਦਾ ਚਾਪਲੂਸੀ ਕਰਨ ਤੋਂ ਬੇਲ ਨਹੀਂ ਉਹਨੂੰ ਤਾਂ ਇਹਨਾਂ ਦੀਆਂ ਜੁੱਤੀਆਂ ਚੱਟਾਂ ਤੋਂ ਬੇਲ ਨਹੀਂ ਉਹ ਤੁਹਾਨੂੰ ਸਚਾਈ ਕਿੱਥੋਂ ਦੱਸ ਦੂਗਾ ਇਹ ਫਿਲਮਾਂ ਜਿਹੜੀ ਐਮਰਜੈਂਸੀ ਕੰਗਣਾ ਰੌਣਕ ਦੀ ਇਹ 1984 ਦੇ ਮਾਹੌਲ ਦੇ ਉੱਪਰ ਬਣੀ ਹੋਈ ਆ ਤੇ ਇਸ ਫਿਲਮ ਦੇ ਜਰੀਏ ਦੁਬਾਰੇ ਦੇਸ਼ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪਹਿਲਾ ਸਵਾਲ ਤਾਂ ਇੱਥੇ ਮੇਰਾ ਸੈਂਸਰ ਬੋਰਡ ਨੂੰ ਆ ਵੀ ਤੁਸੀਂ ਕੰਗਣਾ ਰੌਣ ਦੀ ਆ ਐਮਰਜੈਂਸੀ ਫਿਲਮ ਤਾਂ ਰਿਲੀਜ਼ ਕਰਤੀ ਇਹਨੂੰ ਤਾਂ ਤੁਸੀਂ ਪਰミਸ਼ਨ ਦੇ ਦਿੱਤੀ ਪਰ ਜਿਹੜੀ ਸਾਡੇ ਦਲਜੀਤ ਸਿੰਘ ਨੇ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ ਉਹ ਤੁਸੀਂ ਪਾਸ ਕਿਉਂ ਨਹੀਂ ਕੀਤੀ ਵੀ ਉਨੇ ਵਿੱਚ ਤੁਸੀਂ ਹਜ਼ਾਰਾਂ ਗਲਤੀਆਂ ਕਰਤੀਆਂ ਜਿਹੜੀ ਫਿਲਮ ਤੋਂ ਸਾਡੇ ਜਵਾਨਾਂ ਨੇ ਕੋ ਸਿੱਖਣਾ ਸੀ ਤੇ ਜਿਹੜੀ ਫਿਲਮ ਦੇ ਜਰੀਏ ਦੇਸ਼ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਉਹਨਾਂ ਫਿਲਮਾਂ ਨੂੰ ਤੁਸੀਂ ਪਰਮਿਸ਼ਨਾਂ ਦੇ ਰਹੇ ਹੋ ਪਹਿਲਾ ਸਵਾਲ ਤਾਂ ਮੇਰਾ ਸੈਂਸਰ ਬੋਰਡ ਦੇ ਉੱਪਰ ਤੁਸੀਂ ਮੈਨੂੰ ਦੱਸੋ ਕਿ ਇਸ ਫਿਲਮ ਤੋਂ ਸਾਡੇ ਨਿਆਣੇ ਕੋ ਸਿੱਖਣਗੇ ਜਾਂ ਸਾਡੇ ਜਿਹੜੇ ਜਸਵੰਤ ਸਿੰਘ ਖਾਲੜਾ ਜੀ ਆ ਉਹਨਾਂ ਦੀ ਜੀਵਨੀ ਤੋਂ ਸਾਡੇ ਜਵਾਨ ਸਿੱਖਣਗੇ ਮੈਨੂੰ ਦੱਸੋ ਤੁਸੀਂ ਜਿਨ੍ਹਾਂ ਦੇ ਬਾਰੇ ਸਾਡੇ ਜਵਾਕਾਂ ਨੂੰ ਪਤਾ ਹੋਣਾ ਚਾਹੀਦਾ ਮਹਾਨ ਸ਼ਖਸੀਤਾ ਜਸਵੰਤ ਸਿੰਘ ਖਾਲੜਾ ਜੀ ਵਰਗੀਆਂ ਉਹਨਾਂ ਦੀਆਂ ਫਿਲਮਾਂ ਤਾਂ ਕਰ ਦਿੱਤੀਆਂ ਜਾਂਦੀਆਂ ਬੈਨ ਤੇ ਇਹੋ ਜੀਆਂ ਫਿਲਮਾਂ ਨੂੰ ਪਰਮਿਸ਼ਨ ਦੇ ਦਿੱਤੀ ਜਾਂਦੀ ਆ ਇੱਥੇ ਸੈਂਸਰ ਬੋਰਡ ਨੂੰ ਮੈਂ ਸਵਾਲ ਕਰਦਾ ਤੇ ਆ ਦੂਜਾ ਗੋਦੀ মিডিਆ ਹੁਣ ਕਿੱਥੇ ਮਰਿਆ ਹੋਇਆ ਇਹ ਹੁਣ ਕਿਹਦੀ ਗੋਦੀ 'ਚ ਆ ਕੇ ਬੈਠਾ ਮੈਨੂੰ ਤਾਂ ਸਮਝ ਨਹੀਂ ਆਉਂਦੀ মিডিਆ ਹੁੰਦਾ ਹੈਗਾ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਨਾ ਕਿ ਜੁੱਤੀਆਂ ਚੱਟਣ ਦੇ ਲਈ ਗਲਤ ਨੂੰ ਗਲਤ ਅਤੇ ਸਹੀ ਨੂੰ ਸਹੀ ਕਹਿਣ ਦੇ ਲਈ ਪਰ ਤੁਸੀਂ ਸਾਰਿਓ ਚੰਦ ਪੈਸਿਆਂ ਦੀ ਖਾਤਰ ਬਹਿ ਕੇ ਜਾਂਦੇ ਹੋ ਜੇ ਦੇਸ਼ ਦੇ ਵਿੱਚ ਮਾਹੌਲ ਖਰਾਬ ਹੁੰਦਾ ਤਾਂ ਜ਼ਿੰਮੇਵਾਰ ਮੀਡੀਆ ਵੀ ਆ ਆਪਣੇ ਦੇਸ਼ ਦੇ ਵਿੱਚ ਪਹਿਲੀ ਕੀ ਕੋਸ਼ ਹੋਈ ਜਾਂਦਾ ਆ ਕਲਕੱਤਾ ਦੇ ਵਿੱਚ ਨਰਸ ਦੇ ਨਾਲ ਰੇਪ ਹੋਇਆ ਉਸ ਤੋਂ ਬਾਅਦ ਕਿੰਨੀ ਬੇਰਹਿਮੀ ਦੇ ਨਾਲ ਕਤਲ ਹੋਇਆ ਹਾਇ ਤਾਂ ਕੋਲੇ ਮਾਪਿਆਂ ਨੂੰ ਇਨਸਾਫ ਨਹੀਂ ਮਿਲਿਆ ਉਦੋਂ ਬਾਅਦ ਚੋਂ ਉਤਰਾਖੰਡ ਦੇ ਵਿੱਚ ਕੀ ਕੋਸ਼ ਹੋਇਆ ਉਦੋਂ ਬਾਅਦ ਦੇ ਵਿੱਚ 4 ਸਾਲ ਦੀ ਬੱਚੀ ਦੇ ਨਾਲ ਰੇਪ ਹੋਇਆ ਉਸ ਤੋਂ ਬਾਅਦ ਫਿਰ 70 ਸਾਲ ਤੋਂ ਉੱਪਰ ਬਜ਼ੁਰਗ ਮਾਤਾ ਦੇ ਨਾਲ ਰੇਪ ਹੋਇਆ ਪਰ ਇੱਥੇ ਮੀਡੀਆ ਨੂੰ ਮੌਤ ਪੈ ਜਾਂਦੀ ਆ ਇਹਨਾਂ ਨੂੰ ਤਾਂ ਚਾਹੀਦਾ ਸੀ ਕਿ ਜੋ ਇਹੋ ਜਿਹੇ ਘਟਨਾਵਾਂ ਸਾਡੇ ਦੇਸ਼ ਦੇ ਵਿੱਚ ਹੋ ਰਹੀਆਂ ਨੇ ਇਹਨਾਂ ਦਾ ਵਿਰੋਧ ਕਰਨ ਤੇ ਇੱਕ ਨਵਾਂ ਕਾਨੂੰਨ ਬਣਾਉਣ ਦੇ ਲਈ ਸੈਂਟਰਲ ਸਰਕਾਰ ਨੂੰ ਕਹਿਣ ਵੀ ਜਿਹੜਾ ਬੰਦਾ ਇਹੋ ਜਿਹਾ ਕੁਸ਼ ਕਰਦਾ ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਦੇ ਵਿੱਚ ਪਾ ਦੇਣਾ ਚਾਹੀਦਾ ਤੜਫਾ ਤੜਵਾ ਕੇ ਉਹਨੂੰ ਮਾਰਨਾ ਚਾਹੀਦਾ। ਉਦੋਂ ਤਾਂ ਵੱਡੀ ਜਾਂਦੀ ਹੈ ਇਹਨਾਂ ਦੀ ਜ਼ੁਬਾਨ ਤੇ ਅੱਗ ਲਾਉਣ ਦੇ ਲਈ ਇਹ ਸਭ ਤੋਂ ਮੂਰੇ ਰਹਿੰਦੇ ਆ। ਆ ਭੜੰਦੇ ਜਰੀਏ ਨਾਲੇ ਤਾਂ ਸਿੱਖਾਂ ਨੂੰ ਮਾਰਾ ਦਿਖਾਇਆ ਗਿਆ। ਨਾਲੇ ਦੇਸ਼ ਦੇ ਵਿੱਚ ਦੁਬਾਰਾ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਸ ਕਰਕੇ ਸੈਂਸਰ ਬੋਰਡ ਨੂੰ ਵੀ ਮੈਂ ਕਹਿਣਾ ਚਾਹਣਾ ਵੀ ਜਿਹੜੀਆਂ ਫਰਮਾਂ ਯਾਰ ਬੈਨ ਕਰਨ ਵਾਲੀਆਂ ਤੁਸੀਂ ਉਹ ਕਿਉਂ ਨਹੀਂ ਕਰਦੇ? ਪਰ ਇਹਨਾਂ ਦਾ ਵੀ ਕੋਈ ਕਸੂਰ ਨਹੀਂ ਕਸੂਰ ਸਾਡੇ ਲੋਕਾਂ ਦਾ ਸੁੱਤੇ ਪਏ ਆ ਬਸ। ਤੇ ਸਾਡਾ ਇੱਕ মিডিਆ ਜਿਹੜਾ ਬਕਾਊ মিডিਆ ਬਕਾਊ মিডিਆ ਨੇ ਸਾਰੀ ਅੱਗ ਲਾਈ ਹੋਈ ਆ ਦੇਸ਼ ਦੇ ਵਿੱਚ। ਸਭ ਤੋਂ ਵੱਧ ਜ਼ਿੰਮੇਵਾਰ ਮੀਡੀਆ ਆ ਤੇ ਦੂਜੇ ਨੰਬਰ ਤੇ ਸਾਡੇ ਲੋਕ ਆ ਜਿਹੜੇ ਇੰਨਾ ਸਮਿਆਂ ਦੇ ਉੱਪਰ ਜਦੋਂ ਬੋਲਣਾ ਹੁੰਦਾ ਉਦੋਂ ਇਹਨਾਂ ਦੀ ਜੀਭ ਵੱਡੀ ਜਾਂਦੀ ਆ ਉਦੋਂ ਪਤਾ ਨਹੀਂ ਕਿਉਂ ਨਹੀਂ ਬੋਲਦੇ ਜੇ ਤੁਸੀਂ ਇਹੋ ਜੀਆਂ ਫਿਲਮਾਂ ਰਿਲੀਜ਼ ਕਰ ਸਕਦੇ ਹੋ ਸੈਂਸਰ ਬੋਰਡ ਵਾਲਿਓ ਤਾਂ ਜਿਹੜੀ ਸਾਡੇ ਦਲਜੀਤ ਸਿੰਘ ਨੇ ਜਸਵੰਤ ਸਿੰਘ ਖਲੜਾ ਜੀ ਦੀ ਜੀਵਨੀ ਦੇ ਉੱਪਰ ਫਿਲਮ ਬਣਾਈ ਆ ਉਹ ਵੀ ਰਿਲੀਜ਼ ਕਰੋ ਤੇ ਸਾਡੇ ਲੋਕਾਂ ਨੇ ਕਿ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੀ ਗੱਲ ਦਾ ਵਿਰੋਧ ਕਰਨ ਵਾਲਾ ਹੁੰਦਾ ਬੇਖੌਫ ਹੋ ਕੇ ਡਟ ਕੇ ਵਿਰੋਧ ਕਰਿਆ ਕਰੋ ਜੇ ਤੁਸੀਂ ਅੱਜ ਨਹੀਂ ਬੋਲੋਗੇ ਕੱਲ ਨੂੰ ਇਹ ਹੋਰ ਅੱਗ ਲਾਉਣ ਦੀ ਕੋਸ਼ਿਸ਼ ਕਰਨਗੇ ਹੋਰ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤੇ ਮੈਂ ਇਹ ਬੇਨਤੀਆਂ ਭਰਾਵੋ ਤੁਹਾਡੇ ਅੱਗੇ ਕਰਨੀਆਂ ਸੀ ਤੇ ਵੀਡੀਓ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਜਰੂਰ ਪਹੁੰਚਦੀ ਕਰੋ ਤੇ ਸਾਰਿਆਂ ਨੂੰ ਆਖੋ ਵੀ ਕੋਈ ਬੰਦਾ ਫਿਲਮ ਨਾ ਦੇਖਣ ਜਾਵੇ ਠੀਕ ਹੈ ਨਾ ਸਿੱਖਾਂ ਨੂੰ ਕੁਛ ਨਹੀਂ ਮਿਲਦਾ ਫਿਲਮ ਦੇ ਵਿੱਚੋਂ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਆ ਮੈਂ ਤੁਹਾਨੂੰ ਪਹਿਲੀ ਦੱਸਦਾ ਕੋਈ ਨਾ ਇਹੋ ਜਿਹੀ ਫਿਲਮ ਦੇਖਣ ਜਾਇਓ ਬਸ ਐਨੀ ਬੇਨਤੀ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਕਰਨੀ ਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ